ਹੈਲੋ ਦੋਸਤੋ, ਤੁਹਾਡਾ ਸਾਰਿਆਂ ਦਾ ਸਾਡੇ ਇਸ ਚੈਨਲ General knowledge Villa ਉੱਪਰ ਬਹੁਤ ਸਵਾਗਤ ਹੈ। ਤਾਂ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਮੈਂ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਭਰਤੀ ਬਾਰੇ ਜਾਣਕਾਰੀ ਦੇਣ ਜਾ ਰਿਹਾ ਹਾਂ। ਹਾਂਜੀ ਦੋਸਤੋ, ਮੈਂ ਤੁਹਾਨੂੰ ਪੰਜਾਬ ਜੇਲ੍ਹ ਵਾਰਡਰ ਅਤੇ ਮੈਟਰਨ ਦੀਆਂ ਜਿਹੜੀਆਂ ਭਰਤੀਆਂ ਬਾਰੇ ਜਾਣਕਾਰੀ ਦੇਣ ਜਾ ਰਿਹਾ ਹਾਂ। ਮੈਂ ਤੁਹਾਨੂੰ ਇਸ ਦੇ ਆਫੀਸ਼ੀਅਲ ਨੋਟੀਫਿਕੇਸ਼ਨ ਉੱਪਰ ਲੈ ਜਾਵਾਂ, ਇਸ ਤੋਂ ਪਹਿਲਾਂ ਮੈਂ ਚਾਹੁੰਦਾ ਕਿ ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਪਲੀਜ਼ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਬੈਲ ਆਈਕਨ ਦਬਾਓ, ਤਾਂ ਕਿ ਆਉਣ ਵਾਲੀ ਹਰ ਇੱਕ ਜੌਬ ਬਾਰੇ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਤੇ ਟਾਈਮ ਟੂ ਟਾਈਮ ਮਿਲ ਸਕੇ। ਤਾਂ ਦੋਸਤੋ, ਮੈਂ ਤੁਹਾਨੂੰ ਦੱਸ ਦਵਾਂ ਕਿ ਪੰਜਾਬ ਦੇ ਵਿੱਚ ਬਾਰ੍ਹਵੀਂ ਪਾਸ ਜਿਹੜੇ ਕੈਂਡੀਡੇਟਸ ਨੇ, ਜਿਹੜੇ ਬੱਚੇ ਨੇ ਤੇ ਮਿਹਨਤੀ ਬੱਚੇ ਨੇ, ਉਹਨਾਂ ਵਾਸਤੇ ਇੱਕ ਬਹੁਤ ਸੁਨਹਿਰੀ ਮੌਕਾ ਆ ਚੁੱਕਿਆ ਹੈ। ਪੰਜਾਬ ਸਰਕਾਰ ਨੇ ਜਿਹੜੀਆਂ ਜੇਲ੍ਹ ਵਾਰਡਰ ਅਤੇ ਮੈਟਰਨ ਦੀਆਂ ਜਿਹੜੀਆਂ ਭਰਤੀਆਂ ਦੇ ਵਾਸਤੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ ਤੇ ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਜਿਹੜਾ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਤਾਂ ਦੋਸਤੋ, ਜਿਹੜੀਆਂ ਕੁੱਲ ਅਸਾਮੀਆਂ ਨੇ ਇੱਕ ਸੌ ਉਣਾਸੀ ਕੱਢੀਆਂ ਗਈਆਂ ਨੇ। ਆਨਲਾਈਨ ਤੁਸੀਂ ਅਪਲਾਈ ਕਰਨਾ ਹੈ। ਉਨੱਤੀ ਸੱਤ ਦੋ ਹਜ਼ਾਰ ਚੌਵੀ ਤੋਂ ਆਨਲਾਈਨ ਅਪਲਾਈ ਕਰਨ ਦੀ ਜਿਹੜੀ ਪ੍ਰੋਸੈਸ ਸ਼ੁਰੂ ਹੋ ਜਾਵੇਗੀ ਅਤੇ ਆਖਰੀ ਮਿਤੀ ਇਹਨਾਂ ਨੇ ਵੀਹ ਅੱਠ ਦੋ ਹਜ਼ਾਰ ਚੌਵੀ ਰੱਖੀ ਹੈ। ਤੇ ਠੀਕ ਹੈ ਦੋਸਤੋ, ਫੀਸ ਭਰਨ ਦੀ ਆਖਰੀ ਮਿਤੀ ਤੇਈ ਅੱਠ ਦੋ ਹਜ਼ਾਰ ਚੌਵੀ ਹੈਗੀ ਹੈ। ਤੇ ਗੱਲ ਕਰੀਏ ਤਾਂ ਦੋਸਤੋ, ਵਾਰਡਰ ਦੀਆਂ ਜਿਹੜੀਆਂ ਨੇ ਅਸਾਮੀਆਂ ਸਿਰਫ ਪੁਰਸ਼ਾਂ ਵਾਸਤੇ ਨੇ ਤੇ ਮੈਟਰਨ ਦੀਆਂ ਅਸਾਮੀਆਂ ਜਿਹੜੀਆਂ ਫੀਮੇਲ ਕੈਂਡੀਡੇਟਸ ਵਾਸਤੇ ਜਿਹੜੀਆਂ ਅਸਾਮੀਆਂ ਨੇ। ਨੈਕਸਟ ਗੱਲ ਕਰੀਏ ਦੋਸਤੋ ਯੋਗਤਾ ਦੀ, ਵਿੱਦਿਅਕ ਯੋਗਤਾ ਤੇ ਸਰੀਰਕ ਕੁਸ਼ਲਤਾ ਦੇ ਬਾਰੇ, ਤੇ ਵਾਰਡਰ ਦੀਆਂ ਜਿਹੜੀਆਂ ਅਸਾਮੀਆਂ ਨੇ ਇਹ ਕੇਵਲ ਮੇਲ ਕੈਂਡੀਡੇਟਸ ਵਾਸਤੇ ਹੋਣਗੀਆਂ ਤੇ ਇਹਨਾਂ ਦੇ ਵਾਸਤੇ ਜਿਹੜੀ ਕੁਆਲੀਫਿਕੇਸ਼ਨ ਇਹਨਾਂ ਨੇ ਰੱਖੀ ਹੈਗੀ ਜੀ ਪਲੱਸ ਟੂ। ਠੀਕ ਹੈ ਦੋਸਤੋ, ਪਲੱਸ ਟੂ, ਬਾਰ੍ਹਵੀਂ ਪਾਸ ਹੋਣਾ ਤੁਹਾਡੇ ਲਈ ਜ਼ਰੂਰੀ ਹੈ। ਇਸ ਤੋਂ ਇਲਾਵਾ ਦੋਸਤੋ, ਤੁਹਾਡਾ ਜਿਹੜਾ ਮੈਟ੍ਰਿਕ ਲੈਵਲ ਤੱਕ, ਯਾਨੀ ਕਿ ਦਸਵੀਂ ਲੈਵਲ, ਦਸਵੀਂ ਤੱਕ ਜਿਹੜਾ ਕੰਪਲਸਰੀ ਪੰਜਾਬੀ ਜਾਂ ਫਿਰ ਇਲੈਕਟਿਵ ਪੰਜਾਬੀ ਜਾਂ ਫਿਰ ਇਸ ਦੇ ਬਰਾਬਰ ਜਿਹੜੀ ਕੋਈ ਯੋਗਤਾ ਹੋਣੀ ਚਾਹੀਦੀ ਹੈ। ਫਿਜ਼ੀਕਲ ਮੈਜ਼ਰਮੈਂਟ ਦੀ ਗੱਲ ਕਰੀਏ ਤਾਂ ਦੋਸਤੋ, ਪੰਜ ਫੁੱਟ ਚਾ ਸੱਤ ਇੰਚ ਇਹਨਾਂ ਨੇ ਜਿਹੜੀ ਹਾਈਟ ਮੰਗੀ ਹੈਗੀ ਆ ਤੇ ਪੰਜ ਫੁੱਟ ਸਾਢੇ ਚਾਰ inch in the case of Dogras ਜਾਂ ਗੋਰਖਾ ਦੇ ਵਿੱਚ ਜਿਹੜੀ ਇਹਨਾਂ ਨੇ ਹਾਈਟ ਦੀ ਮੰਗ ਕੀਤੀ ਹੈ। ਚੈਸਟ ਦੀ ਗੱਲ ਕਰੀਏ ਦੋਸਤੋ, ਤੇਤੀ ਇੰਚ ਅਕਸ ਅਨਐਕਸਪੈਂਡਡ ਅਤੇ ਚੌਂਤੀ ਸਾਢੇ ਚੌਂਤੀ ਜਿਹੜੀ ਇੰਚ ਐਕਸਪੈਂਡਡ ਛਾਤੀ ਹੋਣੀ ਚਾਹੀਦੀ ਹੈ। ਵਿਜ਼ਨ ਤੁਹਾਡੀ ਨਾਰਮਲ ਹੋਣੀ ਚਾਹੀਦੀ ਹੈ। ਨੈਕਸਟ ਦੋਸਤੋ, ਫਿਜ਼ੀਕਲ ਐਫੀਸ਼ੀਐਂਸੀ ਦੀ ਟੈਸਟ ਦੀ ਗੱਲ ਕਰੀਏ ਤਾਂ ਸੌ ਮੀਟਰ ਜਿਹੜੀ ਰਨਿੰਗ ਹੈ ਹੈਗੀ ਹੈ, ਤੁਸੀਂ ਪੰਦਰਾਂ ਸੈਕਿੰਡ ਦੇ ਵਿੱਚ ਸਿਰਫ ਇੱਕ ਚਾਂਸ ਮਿਲੇਗਾ। ਤੇ ਸ਼ਾਟ ਪੁੱਟ ਦੀ ਗੱਲ ਕਰੀਏ ਦੋਸਤੋ, ਸੱਤ ਪੁਆਇੰਟ ਛੱਬੀ ਕਿਲੋਗ੍ਰਾਮ ਅਤੇ ਸੋਲਾਂ ਪਾਉਂਡ ਦਾ ਜਿਹੜਾ ਇਹ ਸ਼ਾਟ ਪੁੱਟ ਤੁਸੀਂ ਸੁੱਟਣਾ ਹੋਵੇਗਾ ਪੰਜ ਪੁਆਇੰਟ ਪੰਜਾਹ ਮੀਟਰ ਤੱਕ, ਤੁਹਾਨੂੰ ਤਿੰਨ ਚਾਂਸ ਮਿਲਣਗੇ। ਰੋਪ ਕਲਾਈਂਬਿੰਗ ਦੀ ਗੱਲ ਕਰੀਏ ਤਾਂ ਪੰਦਰਾਂ ਫਿੱਟ ਤੁਹਾਨੂੰ ਚੜ੍ਹਨਾ ਹੋਵੇਗਾ, ਤਿੰਨ ਹੀ ਚਾਂਸ ਮਿਲਣ। ਗੱਲ ਕਰੀਏ ਤਾਂ ਦੋਸਤੋ, ਇਹ ਅਸਾਮੀ ਕੇਵਲ ਇਸਤਰੀਆਂ ਵਾਸਤੇ ਕੱਢੀ ਗਈ ਹੈ ਤੇ ਇਹ ਬਾਰ੍ਹਵੀਂ ਪਾਸ ਕੁੜੀਆਂ ਜਿਹੜੀਆਂ ਹੈਗੀਆਂ ਨੇ, ਸੇਮ ਜਿਹੜੀ ਕੁਆਲੀਫਿਕੇਸ਼ਨ ਇਹਨਾਂ ਨੇ ਵਾਰਡਰ ਦੀ ਰੱਖੀ ਹੈ, ਬਾਰ੍ਹਵੀਂ ਪਾਸ ਕੁੜੀਆਂ ਜਿਹੜੀਆਂ ਇਸ ਵਾਸਤੇ ਅਪਲਾਈ ਕਰ ਸਕਦੀਆਂ ਹਨ। ਮੈਟ੍ਰਿਕ ਲੈਵਲ ਤੱਕ ਜਿਹੜੀ ਪੰਜਾਬੀ ਪਾਸ ਹੋਣੀ ਚਾਹੀਦੀ ਹੈ। ਅਤੇ ਇਸ ਤੋਂ ਇਲਾਵਾ ਦੋਸਤੋ, ਜਿਹੜੀ ਮਿਨੀਮਮ ਸਟੈਂਡਰਡ ਹਾਈਟ ਇਹਨਾਂ ਨੇ ਰੱਖੀ ਹੈ, ਪੰਜ ਫੁੱਟ ਤਿੰਨ ਇੰਚ ਇਸਤਰੀਆਂ ਵਾਸਤੇ ਰੱਖੀ ਹੈ। ਅਤੇ weight ਇਹਨਾਂ ਨੇ ਰੱਖਿਆ ਕਿ ਪੰਜਾਹ ਕਿਲੋਗ੍ਰਾਮ ਜਾਂ ਇਸ ਤੋਂ ਜਿਹੜਾ ਅਬਵ weight ਹੋਣਾ ਚਾਹੀਦਾ ਹੈ। ਵਿਜ਼ਨ ਤੁਹਾਡੀ ਨੋਰਮਲ ਹੋਣੀ ਚਾਹੀਦੀ ਹੈ ਦੋਨਾਂ ਅੱਖਾਂ ਦੀ। ਨੈਕਸਟ ਗੱਲ ਕਰੀਏ ਦੋਸਤੋ ਫਿਜ਼ੀਕਲ ਐਫੀਸ਼ੀਐਂਸੀ ਟੈਸਟ ਦੀ, ਤਾਂ ਸੌ ਮੀਟਰ ਜਿਹੜਾ ਰੇਸ ਹੈਗੀ, ਤੁਸੀਂ ਅਠਾਰਾਂ ਪੁਆਇੰਟ ਪੰਜ ਸੈਕਿੰਡ ਦੇ ਵਿੱਚ ਪਾਰ ਕਰਨੀ ਹੈ, ਤੁਹਾਨੂੰ ਕੇਵਲ ਇੱਕ ਚਾਂਸ ਮਿਲੇਗਾ। ਸ਼ੋਟ ਪੁੱਟ ਦੀ ਗੱਲ ਕਰੀਏ ਤਾਂ ਪੰਜ ਪੁਆਇੰਟ ਚੁਤਾਲੀ ਗ੍ਰਾਮ ਕਿਲੋਗ੍ਰਾਮ ਦਾ ਜਿਹੜਾ ਸ਼ੋਟ ਪੁੱਟ ਹੋਵੇਗਾ, ਬਾਰਾਂ ਪਾਉਂਡ ਦੇ ਤਕਰੀਬਨ ਜਿਹੜਾ ਇਹਦਾ ਭਾਰ ਹੋਵੇਗਾ ਅਤੇ ਚਾਰ ਮੀਟਰ ਤੱਕ ਤੁਸੀਂ ਜਿਹੜਾ ਇਹਨੂੰ ਸਿੱਟਣਾ ਹੈਗਾ ਜੀ, ਤਿੰਨ ਚਾਂਸ ਮਿਲਣਗੇ। ਰੋਪ ਕਲਾਈਮਬਿੰਗ ਦੀ ਗੱਲ ਕਰੀਏ ਤਾਂ ਬਾਰਾਂ ਫੁੱਟ ਜਿਹੜਾ ਤਿੰਨ ਚਾਂਸ ਮਿਲਣਗੇ। ਐਕਸ ਸਰਵਿਸਮੈਨ ਕੈਂਡੀਡੇਟਸ ਵਾਸਤੇ ਜਿਹੜਾ ਕ੍ਰਾਈਟੇਰੀਆ ਵੱਖਰਾ ਰੱਖਿਆ ਗਿਆ ਹੈ। ਦੋਸਤੋ, ਵਾਰਡਰ ਅਤੇ ਮੈਟਰਨ ਦੀ ਤਨਖਾਹ ਦੀ ਗੱਲ ਕਰੀਏ ਤਾਂ ਸੱਤਵੇਂ ਪੇ ਕਮਿਸ਼ਨ ਦੇ ਅਨੁਸਾਰ ਜਿਹੜੀ ਉੱਨੀ ਹਜ਼ਾਰ ਨੌ ਸੌ ਰੁਪਏ ਜਿਹੜੀ ਤਨਖਾਹ ਮਿਲਣ ਯੋਗ ਹੋਵੇਗੀ। ਨੈਕਸਟ ਗੱਲ ਕਰੀਏ ਦੋਸਤੋ ਉਮਰ ਦੀ, ਤਾਂ ਜਨਰਲ ਕੈਟਾਗਰੀ ਵਾਸਤੇ ਅਠਾਰਾਂ ਤੋਂ ਸਤਾਈ ਸਾਲ ਰੱਖੀ ਗਈ ਹੈ। ਐਸ ਸੀ ਅਤੇ ਬੀ ਸੀ ਕੈਟਾਗਰੀ ਵਾਸਤੇ ਜਿਹੜੀ ਉਮਰ ਰੱਖੀ ਗਈ ਹੈ ਜੀ, ਉੱਪਰਲੀ ਹੱਦ ਬੱਤੀ ਸਾਲ ਜਿਹੜੀ ਗਈ ਹੈ। ਫੀਸ ਬਾਰੇ ਦੇਖ ਲਈਏ ਤਾਂ ਦੋਸਤੋ, ਜਨਰਲ ਕੈਟਾਗਰੀ ਵਾਸਤੇ ਹਜ਼ਾਰ ਰੁਪਏ ਫੀਸ ਰੱਖੀ ਹੈ ਅਤੇ ਐਸ ਸੀ, ਬੀ ਸੀ ਵਾਸਤੇ ਅਤੇ ਈ ਡਬਲਯੂ ਐਸ ਕੈਂਡੀਡੇਟਸ ਵਾਸਤੇ ਢਾਈ ਸੌ ਰੁਪਏ ਫੀਸ ਰੱਖੀ ਹੈ। ਸਾਬਕਾ ਫੌਜੀਆਂ ਅਤੇ ਆਸ਼ਰਿਤ ਵਾਸਤੇ ਦੋ ਸੌ ਰੁਪਏ ਫੀਸ ਰੱਖੀ ਹੈ। ਤਾਂ ਦੋਸਤੋ, ਇਹ ਸੀ ਪੰਜਾਬ ਵਿੱਚ ਆਈਆਂ ਜੇਲ੍ਹ ਵਾਰਡਰ ਅਤੇ ਮੈਟਰਨ ਦੀਆਂ ਭਰਤੀਆਂ ਬਾਰੇ ਜਾਣਕਾਰੀ ਅਤੇ ਇਸੇ ਤਰ੍ਹਾਂ ਹੋਰਨਾਂ ਜੌਬ ਸੰਬੰਧੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ ਇਸ ਚੈਨਲ ਨਾਲ ਨਾਲ ਲਗਾਤਾਰ ਜੁੜੇ ਰਹੋ ਅਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.